ਜਿਹੜਾ ਨਾ ਬਸਾਲ ਫਲੈਟ ਲਿਆ ਸੀਗਾ, ਇਹ ਬੜੀ ਖੂਬਸੂਰਤ ਜਗ੍ਹਾ ਹੈ। ਇੱਥੇ ਪਹਿਲਾਂ ਇੰਡਸਟਰੀ ਏਰੀਆ ਬਣਨਾ ਸੀ, ਪਰ ਬਣ ਨਹੀਂ ਸਕਿਆ। ਜੇ ਬਣ ਜਾਂਦਾ ਫਿਰ ਇਸ ਜਗ੍ਹਾ ਦੀ ਕੀਮਤ ਬਹੁਤ ਵਧਣੀ ਸੀ। ਇਹ ਹਾਂ, ਇੱਕ ਜ਼ਰੂਰ ਬਣ ਗਿਆ, ਇਹ ਹੈਲੀਪੈਡ ਜ਼ਰੂਰ ਬਣ ਗਿਆ, ਇੱਥੇ ਹੈਲੀਪੈਡ ਬਣ ਗਿਆ। ਅਤੇ ਫਿਰ ਮੈਂ ਇੱਥੇ ਬਾਈ ਤੇਈ ਸਾਲ ਇੱਥੇ ਅਸੀਂ ਆਉਂਦੇ ਜਾਂਦੇ ਰਹੇ ਹਾਂ ਘੱਟੋ ਘੱਟ। ਅਤੇ ਮੈਂ ਕਿਹਾ ਅੱਜ ਸਾਡੇ ਮਿੱਤਰ ਪਿਆਰੇ ਆਏ ਹੋਏ ਨੇ, ਹਰਕਵਲ ਸਾਹਿਲ, ਆਓ ਖੜ੍ਹੇ ਆ, ਉਹ ਦਿਖਾਵਾਂ ਕੁਛ ਸ਼ਕਲ ਕਰਕੇ ਕੋਲ ਨੂੰ ਦੁਬਾਰਾ। ਹਾਂ, ਇਹ ਮੈਂ ਕਿਹਾ ਚਲੋ ਤੁਹਾਨੂੰ ਭਾਈ ਹਰਕਵਲ ਜੀ ਹੈ ਨਾ, ਮੈਂ ਕਿਹਾ ਵੀ ਹਰਕਵਲ ਨੂੰ ਕਿਹਾ ਵੀ ਤੁਹਾਨੂੰ ਜਿੱਥੇ ਅਸੀਂ ਆਉਂਦੇ ਰਹੇ ਹਾਂ ਬਾਈ ਤੇਈ ਸਾਲ, ਬੱਚੇ ਵੀ ਇੱਥੇ, ਬੱਚੇ ਵੀ ਬਚਪਨ ਤੋਂ ਛੋਟੇ ਹੁੰਦੇ ਹੁੰਦੇ ਆਏ ਨੇ, ਅਸੀਂ ਬਥੇਰੇ ਆਏ ਹਾਂ, ਸਾਡੇ ਰਿਲੇਟਿਵ, ਸਾਡੇ ਯਾਰ ਦੋਸਤ ਸਰਕਲ ਜਿੰਨਾ ਵੀ ਹੈ, ਕਈ ਕਈ ਵਾਰ ਆ ਕੇ ਮਤਲਬ ਇੱਥੇ ਰਹੇ ਹਾਂ। ਅਤੇ ਇੱਥੇ ਆ ਕੇ ਫਿਰ ਬੜਾ ਸਕੂਨ ਜਿਹਾ ਮਿਲਦਾ, ਕਈ ਵਾਰ ਬੈਠੇ ਰਹਿਣਾ ਬਹੁਤ ਬਹੁਤ ਦੇਰ, ਗੱਲਾਂ ਕਰੀ ਜਾਣੀਆਂ। ਬੱਚਿਆਂ ਨੇ ਆ ਕੇ, ਪਹਿਲਾਂ ਤਾਂ ਬੱਚੇ ਬੜੀ ਖੁਸ਼ ਹੋ ਗਏ, ਖੁਸ਼ ਹੁੰਦੇ ਸੀਗੇ ਵੀ ਚੱਲੀਏ ਬਸਾਲ, ਫਿਰ ਦੁਖੀ ਹੋ ਗਏ, ਆਪਾਂ ਬਸਾਲ ਨਹੀਂ ਜਾਣਾ, ਕਿਤੇ ਹੋਰ ਲੈ ਜਾਓ। ਬੱਚੇ ਤੰਗ ਕਰਤੇ ਬਸਾਲ ਮਕਾਨ ਨੇ ਨਾ, ਜਵਾਕ ਦੁਖੀ ਕਰਤੇ ਕਿ ਜਦ ਵੀ ਸਾਨੂੰ ਜਾਂਦੇ ਬਸਾਲ ਲੈ ਕੇ ਜਾਂਦੇ, ਉੱਥੇ ਸਾਨੂੰ ਭਾਂਡੇ ਮਾਂਜਣੇ ਪੈਂਦੇ ਨੇ, ਪੋਚੇ ਮਾਰਨੇ ਪੈਂਦੇ। ਭਾਈ ਭਾਈ ਪੋਚੇ ਮਾਰਨੇ ਪੈਣਗੇ ਫਿਰ ਤਾਂ, ਜੇ ਤੁਸੀਂ ਆਪਣਾ ਘਰ ਹੈ, ਆਪਣਾ ਘਰ ਤਾਂ ਸਵਾਰਨਾ ਹੀ ਪਊਗਾ। ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਜਿਹੜੀ ਨਾ ਇੱਕ ਪਾਰਕ, ਇਹ ਮੰਦਰ ਹੈ, ਇਹ ਉਹ ਦਿਸਦਾ, ਖੜੀ ਖੜੀ ਆਹ ਆ ਆ ਗਿਆ ਨੇੜੇ। ਇਹ ਇਹ ਮੰਦਰ ਮੇਰੇ ਖਿਆਲ 'ਚ ਦੋ ਸੌ ਪੌੜੀ ਹੈ, ਹੇਠੋਂ ਉਰੋਂ ਜਾਂਦੇ ਆ। ਅਤੇ ਇੱਥੇ ਇੱਕ ਵਾਰ ਮੈਂ ਜਵਾਕਾਂ ਨੂੰ ਲੈ ਗਿਆ ਸਾਰਿਆਂ ਨੂੰ, ਜਵਾਕਾਂ ਦੀਆਂ ਜੀਭਾਂ ਨਿਕਲ ਗਈਆਂ ਵੀ ਕਹਿੰਦੇ ਕਿੱਥੇ ਸਾਨੂੰ ਫਸਾਤਾ। ਪਰ ਉੱਪਰ ਜਾ ਕੇ ਫਿਰ ਨਾ ਉਹ ਮੰਦਰ ਜਾ ਕੇ ਸਾਰਾ, ਜਿਵੇਂ ਕਹਿੰਦੇ ਨਾ, ਪੂਰਾ ਸੋਲਨ ਤੁਹਾਡੇ ਕਦਮਾਂ 'ਚ ਲੱਗਦਾ ਵੀ ਆਹ ਆਹ ਸੋਲਨ ਆਏ ਹੈ। ਅਤੇ ਬੁਲੰਦੀ 'ਤੇ ਜਦੋਂ ਬੰਦਾ ਖੜ੍ਹਾ ਹੁੰਦਾ, ਕੋਈ ਐਂ ਬੁਲੰਦੀ ਬੁਲੰਦ ਕਹਿ ਦਈਏ ਰੁਤਬਾ ਵੀ ਬੁਲੰਦ ਹੁੰਦਾ ਅਤੇ ਪਰਬਤ ਵੀ ਬੁਲੰਦ ਹੁੰਦੇ ਨੇ। ਇਸ ਮੰਦਰ 'ਤੇ ਜਾ ਕੇ ਫਿਰ ਗਏ ਇੱਕ ਦੋ ਵਾਰ ਅਸੀਂ, ਇਹ ਵੀ ਦੇਖਣ ਵਾਲੀ ਜਗ੍ਹਾ ਹੈ।